ਲੋ ਵੀ ਦੋਸਤੋ, ਇੱਕ ਸ਼ਾਰਟ ਵੀਡੀਓ ਤੁਹਾਨੂੰ ਦਿਖਾਉਣਾ ਜੀ। ਪਿੰਡ ਦੋਸਤੋ ਇਹ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਦੋਸਤੋ ਮੁੱਦਕੀ ਹੈ ਜੀ। ਇਸ ਘਰ ਦੇ ਵਿੱਚ ਵਿਕਰੀ ਵਾਸਤੇ ਪਸ਼ੂ ਆਉਂਦੇ ਆ। ਅੱਜ ਇਸ ਘਰ ਦੇ ਵਿੱਚੋਂ ਦੋਸਤੋ ਦੋ ਜਾਨਵਰ ਤੁਹਾਨੂੰ ਕਵਰ ਕਰਕੇ ਦਿਖਾਏ, ਜਿਹਦੇ ਵਿੱਚ ਇੱਕ ਨੀਲੀ ਰਾਵੀ ਨਸਲ ਦੇ ਵਿੱਚ ਝੋਟਾ ਤੁਹਾਨੂੰ ਦਿਖਾਇਆ ਤੇ ਇਸ ਤੋਂ ਇਲਾਵਾ ਦੋਸਤੋ ਇੱਕ ਨੀਲੀ ਰਾਵੀ ਨਸਲ ਦੇ ਵਿੱਚ ਕੱਟੀ ਤੁਹਾਨੂੰ ਦਿਖਾਈ ਹੈ ਜੀ। ਪਹਿਲੇ ਨੰਬਰ ਤੇ ਦੋਸਤੋ ਇਹ ਕੱਟੀ ਤੁਹਾਨੂੰ ਦਿਖਾਈ ਹੈ, 1.5 ਸਾਲ ਉਮਰ ਹੈ, ਬਿਲਕੁਲ ਜਾਇਜ਼ ਜੀ ਮਾਰਕਿੰਗ ਵਾਲੀ ਹੋਊਗੀ ਤੇ ਪ੍ਰੋਪਰ ਚਾਰੇ ਪੈਰਾਂ ਤੇ ਨਿਸ਼ਾਨ ਹੋਣਗੇ। ਅੱਖਾਂ ਇਸ ਕੱਟੀ ਦੇ ਦੋਸਤੋ ਬਿਲਕੁਲ ਵਾਈਟ ਹੋਣਗੀਆਂ, ਬੱਗੀ ਮੁੱਛ ਦੇ ਵਿੱਚ ਹੈ, ਠੀਕ ਹੈ ਜੀ। ਤੇ ਚਾਰੇ ਪੈਰਾਂ ਤੇ ਦੋਸਤੋ ਨਿਸ਼ਾਨ ਹੋਣਗੇ, ਸਿੰਗ ਗੋਲਾਈ ਦੇ ਵਿੱਚ ਕਰ ਲਿਆ। 1.5 ਸਾਲ ਉਮਰ ਤੇ 32,000 ਦੋਸਤੋ ਡਿਮਾਂਡ ਹੈ। ਵੈਸੇ ਸੰਭੀ ਸੁੰਭੀ ਕੱਟੀ ਚੰਗੀ ਹੈ। ਦੂਜੇ ਨੰਬਰ ਤੇ ਦੋਸਤੋ ਆਹ ਝੋਟਾ ਤੁਹਾਨੂੰ ਦਿਖਾਇਆ ਜੀ, ਉਮਰੋਂ ਦੋਸਤੋ 2 ਸਾਲ ਦਾ, ਦੰਦੋਂ ਖੀਰਾ ਹੈ, ਟੇਢੇ ਕੱਦ ਦੇ ਵਿੱਚ ਹੈ ਦੋਸਤੋ। ਹੋਰ 2-4 ਮਹੀਨਿਆਂ ਤੱਕ ਇਹ ਮੱਝਾਂ ਕ੍ਰਾਸ ਕਰਨ ਲੱਗ ਜਾਊਗਾ। ਦੰਦੋਂ ਦੋਸਤੋ ਖੀਰਾ, ਉਮਰੋਂ 2 ਸਾਲ। ਰੇਟ ਜਿਹੜਾ ਬਾਈ ਨੇ ਰੱਖਿਆ ਇਹਦਾ 50,000 ਹੈ, ਵਿੱਚੋਂ ਦੋਸਤੋ ਮਾਣ ਤਾਣ ਹੋ ਜਾਊਗਾ। ਜਿਹੜੇ ਕਿਸੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ, ਉਹ ਤਸੱਲੀ ਕਰ ਲਿਓ। ਵੈਸੇ ਵੱਡੀ ਵੀਡੀਓ ਦੇ ਵਿੱਚ ਦੋਵੇਂ ਹੀ ਨਗ ਤੁਹਾਨੂੰ ਤੋਰ ਕੇ ਦਿਖਾਏ ਆ ਜੀ। ਜੇ ਕੋਈ ਨਗ ਪਹਿਲਾਂ ਪਸੰਦ ਆਵੇ ਤਾਂ ਖਰੀਦ ਲਿਓ, ਨੰਬਰ ਸਕਰੀਨ ਤੇ ਹੈ।